ਉਰਸ ਜਾਣੇ ਹਮੇ ਅਵ ਗੁਣ ਪਰੇ ਏਕ ਗੁਣ ਨਾਹੀ ਅੰਮ੍ਰਿਤ ਛਾੜ ਬਿਖੈ ਬਿਖ ਖਾਈ ਮਾਇਆ ਮੋਹ ਪਰਮ ਪਰ ਭੁਲੇ ਸੁਤਦਾਰਾ ਸੋ ਪ੍ਰੀਤਨ ਇਕ ਉਤਮ ਪੰਥ ਸੁਣਿਓ ਗੁਰ ਸੰਗਤ ਤਹੇ ਮਿਲੰਤ ਜਮ ਤ੍ਰਾਸ ਮਿਟਾਈ ਹਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਾਖੂ ਸਰਨਾਈ ਇਕ ਹਰਦਾਸ ਬਾਟ ਕੀਰਤ ਕੀ ਗੁਰੂ ਰਾਮਦਾਸ ਰੱਖੋ ਸਰਨਾਈ ਸੁਖ ਹਟਲ ਗੁਰ ਸੇਵੀਐ ਕਹਿਨ ਸ ਸਹਜ ਸੁਭਾਏ ਦਰਸਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਈ ਹੋਵੇ ਸਿਫਤ ਖਸਮ ਦੀ ਨੂਰ ਅਰ ਸੋਹ ਕੁਰ ਸੋਹ ਝਟੀ ਐ ਤਦ ਡਠੇ ਸਚ ਪਤਸ਼ਾਹ ਮਲ ਜਨਮ ਜਨਮ ਦੀ ਕੱਟੀ ਐ ਸਜਣ ਸਚ ਪਤਸ਼ਾਹ ਸਿਰ ਸਾਹ ਦਸਾਹ ਜਿਸ ਪਾਸ ਬਹਿਠਿਆ ਸੋਹੀਐ ਸਭ ਨੰਦਾਵੇਂ ਸਜਣ ਸਚਾ ਪਾਤਸ਼ਾਹ ਸਿਰਸ਼ਾਹੰਦ ਸਾਹੋ ਜਿਸ ਪਾਸ ਬਹਿਠਿਆ ਸੋਹੀਐ ਸਭ ਨੰਦਾਵੇਂ ਸਤਨਾਮ ਸ਼੍ਰੀ ਵਾਹਿ ਗੁਰੂ ਸਾਹਿਬ ਜੀ ਰੋਸਨਾ ਕੀ ਜੈ ਅੰਮ੍ਰਿਤ ਪੀਜੈ ਰਹਿਣ ਨਹੀਂ ਸੰਸਾਰੇ ਰਾਜੇ ਰਾਏ ਰੰਗ ਨਹੀਂ ਰਹਿਣਾ ਆਏ ਜਾਏ ਗਚਾਰੇ ਰੋਸਨਾ ਕੀਜੈ ਅੰਮ੍ਰਿਤ ਪੀਜੈ ਰਹਿਣ ਨਹੀ ਸੰਸਾਰੇ ਰਾਜੇ ਰਾਏ ਕਨਹੀ ਰਹਿਣਾ ਆਏ ਜਾਏ ਜੁਗ ਚਾਰੇ ਰਹਿਣਾ ਕਹਿਣ ਤੇ ਰਹੈ ਨ ਕੋਈ ਕਿਸ ਪਹਿ ਕਰਾਂ ਬਿਨੰਤੇ ਚਲੇ ਸਾਸ ਦਿਵਾਨੀ ਬਾਵਰੀ ਸਿਰ ਤੇ ਸੰਕਟ ਪ੍ਰੇਮ ਬੁਲਾਈ ਰਲੀ ਸਿਆ ਨਮਹ ਸਬਦ ਅਨੰਦ ਲਾਲ ਰਤੀ ਲਲੀ ਭਾਈ ਗੁਰਮੁਖ ਭਾਈ ਨਚੰਦ ਜਪ ਸਾਰ ਲਬ ਲੋਭ ਬੁਰਾ ਅਹੰਕਾਰ ਲਾੜਿ ਚਾੜੇ ਲਾਇ ਤਬਰ मुख अधा मुगद गवार ਨਾਮ ਪੁੰਜੀਵੇ ਸਾਹੋ ਨਾਨਕ ਸਚੀ ਪਤ ਸਚਾ ਪਾਤ ਸਾਹੋ ਆਏ ਗੋਤਾ ਜਗ ਜਮ ਪੰਥ ਆਈ ਨਾਮ ੇਟਣ ਕੋ ਸਮ ਰਥ ਆਥ ਸੈਲ ਨੀਚ ਘਰ ਹੋਏ ਨੇ ਵਜਿਸ ਦੋਏ ਆਥ ਹੋਏ ਤਾ ਮੁਗਦ ਸਿਆਨਾ ਆਥ ਹੋਏ ਤਾ ਮੁਗਦ ਸਿਆਨਾ ਭਗਤ ਬੇਹੂਨਾ ਜਗ ਬੋਰਾਨਾ ਸਭ ਮਹਿ ਵਰਤ ਏਕੋ ਸੋਏ ਜਿਸਨੋ ਕਿਰਪਾ ਕਰੇ ਤਿਸ ਪਰਗਟ ਹੋਏ ਜੋਗ ਜੋਗ ਥਾਪ ਸਦਾ ਨਿਰਵੈਰ ਜਨਮ ਮਰਨ ਨਹੀਂ ਧੰਦਾ ਤੈਰ ਜੋ ਦੇ ਸੋ ਆਪੇ ਆਪ ਉਪਾਏ ਆਪੇ ਘਟਾਪੰ ਆਪਿ ਆਗੋਚਰ ਧੰਦਲੋਏ ਜੋਗ ਜੁਗਤ ਜਗ ਜੀਵਨ ਸੋਏ ਤੇਰਾ ਚਾਰ ਸੱਚ ਸੁਖ ਹੋਏ ਨਾਮ ਵਹੋੜਾ ਮੁਕਤ ਕਿਵ ਹੋਏ ਕਿਰਿਆ ਚਾਰ ਸੱਚ ਸੁਖ ਹੋਏ ਨਾਮ ਵਿਹੋੜਾ ਮੁਕਤ ਕਿਵ ਹੋਏ ਕ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰੋਸਨਾ ਕੀਜੈ ਅੰਮ੍ਰਿਤ ਪੀਜੈ ਰਹਿਣ ਨਹੀ ਸੰਸਾਰੇ रा नण आए जाए जुग चारे राम कली महल्ला पहल ॾखण ओ अंक